ਇਹ ਪ੍ਰੋਜੈਕਟਰ ਲਾਈਟ ਹੈ ਜੀ, ਇਹਦੇ ਵਿੱਚ ਡਬਲ ਲੈਂਸ, ਸਿੰਗਲ ਲੈਂਸ, ਤਿੰਨੇ ਕਲਰ, ਤਿੰਨੇ ਲਾਈਟਾਂ ਹੈ ਜੀ। ਇਹ ਅਠੱਤੀ ਸੌ ਤੇ ਅੜਤਾਲੀ ਸੌ ਜੀ।
ਹੂੰ। ਆ ਆ ਦਿਖਾ ਦੀ ਹੈ ਨਾ, ਐਵੇਂ ਦੀ ਲਾਈਟ ਹੋਊਗੀ।
ਹਾਂਜੀ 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 ਸੋਨੀ ਦੇ ਸਪੀਕਰ ਜੀ ਬਹੁਤ ਮਹਿੰਗੇ ਹੈ ਜੀ ਬਾਜ਼ਾਰ ਦੇ ਵਿੱਚ।
ਲਾਈਟ ਦੇਖੋ ਨਾ, ਪੂਰੀ ਸੋਹਣੀ ਲਾਈਟ ਹੈ।
ਸਾਡੇ ਕੋਲੇ ਤੁਹਾਨੂੰ ਸੋਨੀ ਦਾ ਸਪੀਕਰ ਬੱਤੀ ਸੌ ਰੁਪਏ ਦਾ ਸੈੱਟ ਆਹ ਤੁਹਾਨੂੰ ਸਾਡੇ ਕੋਲੇ ਮਿਲੂਗਾ।
ਅੱਛਾ।
ਪਲੇਅਰ ਪੈਂਤੀ ਸੌ ਰੁਪਏ ਦਾ ਹੈ, ਨਾਲ ਇਹਦੇ ਕੈਮਰਾ ਫ੍ਰੀ ਹੈ।
ਅੱਛਾ, ਆ ਦਿਖਾ ਦੀ ਬਈ ਹਨਾ।
ਇਸ ਨੀਚੇ ਆਡੀਓ ਬੈਂਕ ਦਾ ਪਲੇਅਰ ਲੱਗਿਆ ਹੋਇਆ ਜੀ, ਇਹ ਵੀ ਪੈਂਤੀ ਸੌ ਰੁਪਏ ਦਾ ਹੈ, ਨਾਲ ਕਹਿੰਦਾ ਕਿ ਇਹਦੇ ਕੈਮਰਾ ਫ੍ਰੀ ਹੈ।
ਹੂੰ ਹੂੰ।
ਇਹ
ਅੱਛਾ, ਆਹ ਦੁਕਾਨ ਵਾਲਾ ਬਾਈ ਕਹਿੰਦਾ ਨਾ ਕਾਰਾਂ ਦੀ ਅਸੈਸਰੀ ਜਿਹੜੀ ਮਰਜ਼ੀ ਚੀਜ਼ ਲੈ ਜਾਓ, ਬਾਜ਼ਾਰ ਚੋਂ ਟਰਾਈ ਕਰਕੇ ਆ ਜਾਓ, ਠੀਕ ਹੈ, ਉਦੋਂ ਬਹੁਤ ਘੱਟ ਰੇਟਾਂ ਤੇ। ਕਈ ਚੀਜ਼ਾਂ ਤੇ ਇਹੋ ਜਿਹੀਆਂ ਬਾਈ ਕਹਿੰਦਾ ਸਾਡੇ ਕੋਲੇ ਅੱਧੇ ਰੇਟਾਂ ਤੇ ਵੀ ਦੇ ਦਾਂਗੇ। ਬਾਈ ਜੀ ਕਹਿੰਦੇ ਘੱਟ ਰੇਟਾਂ 'ਤੇ ਸਮਾਨ ਹੀ ਦੇਈਏ ਨਾ ਕਾਰਾਂ ਦੀ ਅਸੈਸਰੀ ਦਾ।
ਬਿਲਕੁਲ ਜੀ ਬਿਲਕੁਲ। ਸਾਡੇ ਕੋਲੇ ਜਿਹੜਾ ਕਾਰ ਅਸੈਸਰੀ ਦਾ ਸਮਾਨ ਹੈ ਹੋਲਸੇਲ ਦਾ ਹੈ।
ਅੱਛਾ।
ਸਾਡੇ ਕੋਲੇ ਪਿੰਡਾਂ ਮੰਡੀਆਂ ਚੋਂ ਬਠਿੰਡੇ ਲੋਕ ਸਮਾਨ ਲੈਣ ਆਉਂਦੇ ਨੇ।
ਹੂੰ।
ਸਾਡੀ ਦੁਕਾਨ ਗਣੇਸ਼ਾ ਬਸਤੀ 'ਚ ਹੈ ਜੀ। ਜਿਸ ਤਰ੍ਹਾਂ ਸਾਡੇ ਕੋਲੇ ਜੀ ਆਹ ਪਲੇਅਰ ਹੈ, ਪਲੇਅਰ ਪੈਂਤੀ ਸੌ ਰੁਪਏ ਦਾ ਹੈ, ਨਾਲ ਇਹਦੇ ਕੈਮਰਾ ਫ੍ਰੀ ਹੈ।
ਅੱਛਾ।
ਇਸ ਤਰ੍ਹਾਂ ਦੇ ਨਾਲ ਕਈ ਬ੍ਰਾਂਡ ਹੈ, ਜਿੱਦਾਂ ਆਡੀਓ ਬੈਂਕ ਆ, ਨੀਚੇ ਆਡੀਓ ਬੈਂਕ ਦਾ ਪਲੇਅਰ ਲੱਗਿਆ ਹੋਇਆ ਜੀ, ਇਹ ਵੀ ਪੈਂਤੀ ਸੌ ਰੁਪਏ ਦਾ ਹੈ, ਨਾਲ ਕਹਿੰਦਾ ਕਿ ਇਹਦੇ ਕੈਮਰਾ ਫ੍ਰੀ ਹੈ।
ਹੂੰ। ਅੱਛਾ, ਆ ਦਿਖਾ ਦੀ ਬਈ ਹਨਾ। ਹੂੰ ਹੂੰ। ਅੱਛਾ,
ਇਹ ਸਾਰੇ ਰੇਟ ਜੀ ਵਿਦਆਊਟ ਫਿਟਿੰਗ ਹੈ। ਜਿਸ ਤਰ੍ਹਾਂ ਆਹ ਸਿੰਗਲ ਨੋਬ ਵਾਲਾ ਪਲੇਅਰ ਹੋ ਗਿਆ ਜੀ, ਹਾਂ, ਇਹ ਸੱਤ ਹਜ਼ਾਰ ਰੁਪਏ ਦਾ ਹੈ।
ਠੀਕ ਹੈ। ਆਹ ਦਿਖਾ ਦੀ ਹਨਾ। ਹੂੰ।
ਇਹਦੇ ਵਿੱਚ ਜੇ ਡਬਲ ਨੋਬ ਲੈਣਾ ਹੈ, ਉਹ ਛੇ ਹਜ਼ਾਰ ਰੁਪਏ ਦਾ ਰਹਿ ਜਾਊਗਾ।
ਇਹ ਕਿੰਨਾ ਕਿੰਨਾ ਕੁ ਫਰਕ ਪੈ ਜਾਂਦਾ ਦ- ਦੁਕਾਨਾਂ ਨਾਲੋਂ, ਆਮ ਦੁਕਾਨਾਂ ਦੀ ਗੱਲ ਕਰੀਏ?
ਇਹ ਦੁਕਾਨਾਂ ਨਾਲੋਂ ਜੀ ਦੋ ਦੋ ਤਿੰਨ ਤਿੰਨ ਹਜ਼ਾਰ ਰੁਪਏ ਦਾ ਫਰਕ ਹੈ ਜੀ।
ਅੱਛਾ। ਹੂੰ।
ਹਾਂਜੀ, ਇਹ ਹੁਣ ਇਹ ਸੱਤ ਹਜ਼ਾਰ ਦਾ ਪਲੇਅਰ ਦਿੰਦੇ ਜੀ, ਬਾਜ਼ਾਰ ਦੇ ਵਿੱਚ ਇਹ ਨੌ ਹਜ਼ਾਰ ਦਾ ਵਿਦ ਐਂਬੀਐਂਸ ਲਾਈਟ।
ਅੱਛਾ।
ਜਿਸ ਤਰ੍ਹਾਂ ਜੀ ਆਹ ਦੇਖੋ ਜੀ, ਏਅਰ ਪੰਪ ਹੈ, ਏਅਰ ਪੰਪ ਹੈ, ਡਿਜੀਟਲ ਹੈ ਜੀ ਫੁੱਲੀ। ਇਹ ਹੈਗਾ ਸਾਰਾ ਹਜ਼ਾਰ ਰੁਪਏ ਦਾ ਜੀ।
ਅੱਛਾ।
ਇਹ ਬਾਜ਼ਾਰ ਦੇ ਵਿੱਚ ਪੰਦਰਾਂ ਸੌ ਰੁਪਏ ਦਾ ਹੋਊਗਾ ਜੀ, ਤੁਹਾਨੂੰ ਹਜ਼ਾਰ ਰੁਪਏ ਦੇ ਵਿੱਚ ਮਿਲ ਜੂਗਾ, ਡਿਜੀਟਲ ਹੈ ਜੀ।
ਹੂੰ। ਤੇ ਆਹ ਵੱਡਾ ਸਾਰਾ ਜੀ ਆਹ ਨੀਚੇ ਵਾਲਾ?
ਇਸ ਤੋਂ ਬਾਅਦ ਇਹਦੇ ਵਿੱਚ ਜੀ ਸਾਨੂੰ ਕੋਰਡਲੈਸ ਟਾਈਪ ਛੋਟਾ ਏਅਰ ਪੰਪ ਮਿਲ ਜੂਗਾ ਜੀ।
ਹੂੰ।
ਆਹ ਦੇਖੋ ਜੀ, ਆਹ ਏਅਰ ਪੰਪ ਮਿਲ ਜੂਗਾ ਜੀ।
ਅੱਛਾ, ਆਹ ਦੇਖ ਲਓ, ਨਿੱਕਾ ਜਿਹਾ ਯਾਰ, ਜਿੱਥੇ ਮਰਜ਼ੀ ਸਕੂਟਰੀ ਧਰ ਲਓ ਭਲਾਂ ਦੇ ਨਾ।
ਹਾਂ, ਇਹ ਇਹਦੇ ਵਿੱਚ ਬੈਟਰੀ ਚਾਰਜ ਹੋ ਜਾਂਦੀ ਹੈ ਜੀ। ਬਾਰਾਂ ਸੌ ਰੁਪਏ ਦਾ ਇਹ ਪੰਪ ਹੈਗਾ, ਬਾਰਾਂ ਸੌ ਰੁਪਏ ਦਾ ਜੀ।
ਅੱਛਾ।
ਉਸ ਹੋ ਗਏ ਬਾਈ ਸੌ ਰੁਪਏ ਦੇ ਵਿੱਚ।
ਅੱਛਾ।
ਜਿਸ ਤਰ੍ਹਾਂ ਆਹ ਵਾਲਾ ਐਂਪ ਹੋ ਗਿਆ ਜੀ ਪੱਚੀ ਸੌ ਰੁਪਏ ਦੇ, ਸ਼ਿਕਾਗੋ ਕੰਪਨੀ ਦਾ ਐਂਪ ਹੈ ਜੀ, ਪੱਚੀ ਸੌ ਰੁਪਏ ਦੇ ਵਿੱਚ।
ਹੂੰ। ਅੱਛਾ ਜੀ।
ਉਸ ਤੋਂ ਬਾਅਦ ਇਹ ਲਾਈਟਾਂ ਜੀ ਧੁੰਦ ਦੇ ਵਿੱਚ ਕੰਮ ਆਉਂਦੀ ਹੈ, ਪੂਰੀ ਤੇਜ਼ ਰੋਸ਼ਨੀ ਵਾਲੀ ਹੈ।
ਆਹ ਤਾਂ ਬਹੁਤ ਮਹਿੰਗੀਆਂ ਹੋਣੀਆਂ ਲਾਈਟਾਂ ਹੀ ਹੈ ਜੀ, ਐਲਈਡੀ ਲਾਈਟਾਂ। ਹੂੰ। ਹਾਂਜੀ।
ਡੇਢ ਸੌ ਵਾਟ ਦੇ ਐਲਈਡੀ ਆਪਾਂ ਨੂੰ ਦੋ ਹਜ਼ਾਰ ਰੁਪਏ ਦੇ ਵਿੱਚ ਮਿਲੂਗੀ ਜੀ।
ਅੱਛਾ।
ਉਸ ਤੋਂ ਬਾਅਦ ਇਹਦੇ ਵਿੱਚ ਸਾਡੇ ਕੋਲੇ ਦੋ ਸੌ ਤੀਹ ਵਾਟ ਮਿਲ ਜੂ ਜੀ ਛੱਬੀ ਸੌ ਰੁਪਏ ਦੀ।
ਹੂੰ।
ਉਸ ਤੋਂ ਬਾਅਦ ਜੀ ਬੱਤੀ ਸੌ ਰੁਪਏ ਦੀ ਤਿੰਨ ਸੌ ਤੀਹ ਵਾਟ ਦੀ ਐਲਈਡੀ ਔਰ ਚਾਰ ਸੌ ਤੀਹ ਵਾਟ ਦੀ ਐਲਈਡੀ ਅਠੱਤੀ ਸੌ ਰੁਪਏ ਦੀ ਮਿਲ ਜੂਗੀ।
ਤੇ ਬਾਈ ਜੀ ਇਹ ਤੁਸੀਂ ਬਾਜ਼ਾਰ 'ਚ ਪਤਾ ਕਰਨ ਜਾਓਗੇ ਨਾ, ਕੋਈ ਛੇ ਹਜ਼ਾਰ ਦੀ, ਸੱਤ ਹਜ਼ਾਰ ਦੀ ਐਵੇਂ ਲੱਗਣੀ ਹੈ ਵਾਟ ਦੇ ਹਿਸਾਬ ਨਾਲ, ਹਨਾ।
ਹਾਂਜੀ ਹਾਂਜੀ, ਇਹ ਸਾਨੂੰ ਬਿਲਕੁਲ ਜੀ, ਚਾਰ ਸੌ ਤੀਹ ਵਾਟ ਦੀ ਐਲਈਡੀ ਅਠੱਤੀ ਸੌ ਰੁਪਏ ਦੇ ਵਿੱਚ ਤੁਹਾਨੂੰ ਮਿਲੂਗੀ।
ਅੱਛਾ।
ਆਹ ਥਾਰ ਦੇ ਏਸੀ ਵੈਂਟ ਹੈ ਜੀ, ਇਹ ਸਤਵੰਜਾ ਸੌ ਰੁਪਏ ਦੇ ਏਸੀ ਵੈਂਟ ਸਾਨੂੰ ਸਾਡੇ ਕੋਲੇ ਮਿਲਣਗੇ। ਇਸ ਤਰ੍ਹਾਂ ਜੀ ਪ੍ਰੋਜੈਕਟਰ ਲਾਈਟਾਂ ਆ ਜਾਂਦੀਆਂ, ਪ੍ਰੋਜੈਕਟਰ ਲਾਈਟਾਂ ਇਸ ਤਰ੍ਹਾਂ ਦੀਆਂ ਜੀ।
ਅੱਛਾ ਜੀ।
ਹਾਂਜੀ, ਇਹ ਪ੍ਰੋਜੈਕਟਰ ਲਾਈਟਾਂ ਜੀ, ਇਹਦੇ ਵਿੱਚ ਡਬਲ ਲੈਂਸ, ਸਿੰਗਲ ਲੈਂਸ, ਤਿੰਨੇ ਕਲਰ, ਤਿੰਨੇ ਲਾਈਟਾਂ ਜੀ। ਇਹ ਅਠੱਤੀ ਸੌ ਤੇ ਅੜਤਾਲੀ ਸੌ ਜੀ।
ਹੂੰ। ਆ ਆ ਦਿਖਾ ਦੀ ਹੈ ਨਾ, ਐਵੇਂ ਦੀ ਲਾਈਟ ਹੋਊਗੀ।
ਹਾਂਜੀ ਹਾਂਜੀ ਹਾਂਜੀ, ਅੜਤਾਲੀ ਸੌ ਰੁਪਏ।
ਲਾਈਟ ਦੇਖੋ ਨਾ, ਪੂਰੀ ਸੋਹਣੀ ਲਾਈਟ ਹੈ। ਤੇ ਤਿੰਨ ਕਲਰ ਚੇਂਜ ਕਰਦੀ ਹੈ ਜੀ?
ਤਿੰਨ ਰੰਗ ਚੇਂਜ ਕਰਦੀ ਹੈ ਜੀ, ਯੈਲੋ, ਵਾਰਮ ਵਾਈਟ ਔਰ ਵਾਈਟ।
ਹਾਂ, ਤਿੰਨ ਤਿੰਨ ਰੰਗ ਚੇਂਜ ਕਰੂਗੀ ਜੀ ਇਹ।
ਇਹ ਹਾਂਜੀ ਹਾਂਜੀ, ਅੜਤਾਲੀ ਸੌ ਰੁਪਏ ਦੀ ਐਲਈਡੀ ਹੈ ਜੀ।
ਤਾਂ ਧੁੰਦਾਂ 'ਚ ਪੂਰਾ ਕੰਮ ਦਊ ਤੁਹਾਨੂੰ ਇਹ।
ਇਹ ਪ੍ਰੋਜੈਕਟਰ ਲਾਈਟ ਹੈ ਅੜਤਾਲੀ ਸੌ ਰੁਪਏ ਦੇ ਵਿੱਚ।
ਅੱਛਾ।
ਸਪੀਕਰ ਮਿਲਣਗੇ ਜੀ ਤੁਹਾਡੇ ਕੋਲ ਸਾਰੇ ਤਰ੍ਹਾਂ ਦੇ। ਬਲੋ ਪੰਕ ਦਾ ਸਪੀਕਰ ਬਾਰਾਂ ਸੌ ਰੁਪਏ ਦਾ। ਉਸ ਤੋਂ ਬਾਅਦ ਹਰਟਸ ਦੇ ਸਪੀਕਰ ਮਿਲ ਜਾਣਗੇ ਜੀ।
ਹੂੰ।
ਹਰਸ ਦੇ ਸਪੀਕਰ ਦਾ ਕੰਬੋ ਦਾ ਸੈੱਟ ਹੈ ਜੀ, ਚਾਰ ਪੀਸ ਦਾ, ਦੋ ਇਹਦੇ ਨਾਲ ਕੰਪੋਨੈਂਟ ਹੈ ਤੇ ਦੋ ਕੋਐਕਸੀਅਲ ਹੈ ਜੀ, ਅੱਠ ਹਜ਼ਾਰ ਰੁਪਏ ਦਾ ਜੀ। ਮੋਰਲ ਦਾ ਸਪੀਕਰ ਮਿਲ ਜਾਏਗਾ ਜੀ। ਮੋਰਲ ਦਾ ਸਪੀਕਰ ਤੁਹਾਨੂੰ ਸਾਡੇ ਕੋਲੇ ਆ ਦੇਖੋ ਜੀ, ਪਚਾਸੀ ਸੌ ਰੁਪਏ ਦੇ ਵਿੱਚ ਮਿਲ ਜੂਗਾ। ਇਸ ਤਰ੍ਹਾਂ J B L ਦਾ ਕੰਬੋ ਪੈਂਹਠ ਸੌ ਰੁਪਏ ਦੇ ਚਾਰ ਪੀਸ ਦਾ ਸੈੱਟ। ਉਸ ਤੋਂ ਬਾਅਦ D D audio ਛੇ ਹਜ਼ਾਰ ਰੁਪਏ ਦਾ।
ਅੱਛਾ ਜੀ।
ਇਹ ਸਾਡੇ ਕੋਲੇ ਸਾਰੇ ਜਿੱਦਾਂ ਬਾਰਾਂ ਹਜ਼ਾਰ ਦਾ ਪਲੇਅਰ ਹੈ ਜੀ, ਕੈਮਰਾ ਫ੍ਰੀ ਹੈ, ਹਜ਼ਾਰ ਨੰਬਰ ਪਲੇਅਰ ਬਲੋ ਪੰਕ ਦਾ ਬਾਰਾਂ ਹਜ਼ਾਰ ਰੁਪਏ ਦਾ ਔਰ ਕੈਮਰਾ ਨਾਲ ਫ੍ਰੀ ਦਿੱਤਾ ਜਾਊਗਾ। ਉਸ ਤੋਂ ਬਾਅਦ ਜੀ ਸਾਡੇ ਕੋਲੇ ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ ਜੀ।
ਇੱਧਰ ਇੱਧਰ ਵੀ ਢੇਰ ਲੱਗੇ ਪਏ ਆ, ਆ ਵੀ ਦਿਖਾ ਦੇ ਸਪੀਕਰ ਦੇਖੋ ਤੁਸੀਂ ਹਨਾ, ਜਿੰਨੇ ਮਰਜ਼ੀ ਲੈ ਜਾਓ ਤੁਸੀਂ, ਆ ਦੇਖ ਲਓ ਹਨਾ।
ਹਾਂ, ਇਨਪੋਨ ਦੇ ਸਪੀਕਰ ਹੈ ਜੀ।
ਹੂੰ
ਇਨਪੋਨ ਦਾ ਸਪੀਕਰ ਤੁਹਾਨੂੰ ਬਾਰਾਂ ਸੌ ਰੁਪਏ ਦਾ ਸੈੱਟ ਸਾਡੇ ਕੋਲੇ ਇੱਥੇ ਮਿਲੂਗਾ।
ਤੇ ਕੁਆਂਟੀਟੀ ਦੇਖ ਲਓ ਹਨਾ ਤੁਸੀਂ, ਵਾਧੂ ਕੁਆਂਟੀਟੀ 'ਚ ਆ।
ਬਿਲਕੁਲ ਬਿਲਕੁਲ ਜੀ।
ਤੇ ਇੱਧਰ ਵੀ ਪਏ ਨੇ, ਸੋਨੀ ਦੇ ਹੋ ਗਏ ਹਨਾ, ਪਾਇਨੀਅਰ ਦੇ ਹੋ ਗਏ, ਉਹ ਵੀ ਤੁਹਾਨੂੰ ਮਿਲ ਜਾਣੇ ਹਨਾ।
ਹਾਂਜੀ ਹਾਂ, ਸੋਨੀ ਦਾ ਸਪੀਕਰ ਬਾਈ ਸੌ ਰੁਪਏ ਦਾ ਸੈੱਟ ਮਿਲੂਗਾ ਜੀ।
ਹਾਂ, ਇਹ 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 ਤਾਂ ਬਹੁਤ ਮਹਿੰਗਾ ਮਿਲਦਾ ਹੀ ਮਤਲਬ ਸੋਨੀ ਦਾ ਹਨਾ ਇਹ।
ਹਾਂਜੀ ਹਾਂਜੀ ਸੋਨੀ ਦੇ ਸਪੀਕਰ ਜੀ ਬਹੁਤ ਮਹਿੰਗੇ ਹੈ ਜੀ ਬਾਜ਼ਾਰ ਦੇ ਵਿੱਚ। ਸਾਡੇ ਕੋਲੇ ਤੁਹਾਨੂੰ ਸੋਨੀ ਦਾ ਸਪੀਕਰ ਬੱਤੀ ਸੌ ਰੁਪਏ ਦਾ ਸੈੱਟ ਆਹ ਤੁਹਾਨੂੰ ਸਾਡੇ ਕੋਲੇ ਮਿਲੂਗਾ।
ਅੱਛਾ
ਔਰ ਪਾਇਨੀਅਰ ਦਾ ਸਪੀਕਰ ਚੌਂਤੀ ਸੌ ਪੰਜਾਹ ਰੁਪਏ ਦਾ ਜੀ, ਸਿਰਫ ਚੌਂਤੀ ਸੌ ਪੰਜਾਹ ਰੁਪਏ ਦਾ ਪੰਜਾਹ ਪਾਇਨੀਅਰ ਦਾ ਜੀ।
ਅੱਛਾ, ਚੌਂਤੀ ਸੌ ਪੰਜਾਹ ਰੁਪਏ ਦੇ ਵਿੱਚ ਹਨਾ। ਹੂੰ
ਉਸ ਤੋਂ ਬਾਅਦ ਸਾਡੇ ਕੋਲ ਜਿੱਦਾਂ ਜੀ ਆਹ ਲਾਈਟਾਂ ਦੀ ਵੈਰਾਈਟੀ ਹੈ, ਜਿਸ ਤਰ੍ਹਾਂ ਇਹ ਲਾਈਟ ਆਈ ਜੀ, ਇਹ ਫਰੰਟ ਤੇ ਲੱਗ ਜਾਂਦੀ ਹੈ।
ਇਹ ਕਿਹੜੀਆਂ ਲਾਈਟਾਂ ਹੈ? ਅੱਛਾ
ਆਹ ਦੇਖੋ ਜੀ, ਇਹ ਫਰੰਟ ਦੇ ਉੱਤੇ ਡੈਸ਼ਬੋਰਡ ਦੇ ਉੱਤੇ ਇਹ ਲਾਈਟ ਲੱਗ ਜਾਂਦੀ ਹੈ, ਸਿਰਫ ਅਠਾਰਾਂ ਸੌ ਰੁਪਏ ਦੀ ਲਾਈਟ ਹੈ ਜੀ।
ਅੱਛਾ,
ਫਰੰਟ ਬੰਪਰ ਦੇ ਉੱਤੇ ਇਹ ਲਾਈਟ ਲੱਗ ਜਾਂਦੀ ਹੈ, ਬੰਪਰ ਸ਼ੀਸ਼ੇ ਦੇ ਅੰਦਰ ਮੂਹਰੇ ਆਪਣਾ ਡੈਸ਼ਬੋਰਡ ਦੇ ਉੱਪਰ ਇਹ ਲਾਈਟ ਲੱਗ ਜਾਂਦੀ ਹੈ।
ਹੂੰ ਠੀਕ ਹੈ।
ਉਸ ਤੋਂ ਬਾਅਦ ਐਂਬੀਐਂਸ ਲਾਈਟ ਛੇ ਆਪਣਾ ਛੇ ਪੀਸ ਵਾਲੀ ਔਰ ਦਸ ਪੀਸ ਵਾਲੀ ਤੁਹਾਨੂੰ ਸਾਡੇ ਕੋਲ ਐਂਬੀਐਂਸ ਲਾਈਟ ਮਿਲ ਜੂਗੀ ਅਠਾਰਾਂ ਸੌ ਰੁਪਏ ਔਰ ਬਾਈ ਸੌ ਰੁਪਏ ਦੇ ਵਿੱਚ। ਲਾ ਦੇਖੋ ਜੀ,
ਆਹ ਦਿਖਾ ਦੀ ਬਈ, ਆਹ ਦੇਖ ਲਓ, ਆਹ ਲਾਈਟਾਂ।
ਇਹ ਦਸ ਪੀਸ ਚ ਔਰ ਛੇ ਪੀਸ ਚ ਮਿਲ ਜੂ ਅਠਾਰਾਂ ਸੌ ਔਰ ਬਾਈ ਸੌ।
ਹੂੰ ਆ ਆ ਵੀ ਐਲ ਈ ਡੀ ਲਾਈਟਾਂ ਜੀ। ਅੱਛਾ,
ਹਾਂਜੀ, ਆ ਵੀ ਐਲ ਈ ਡੀ ਲਾਈਟ ਹੈ ਜੀ। ਇਹ ਵੀ ਐਲ ਈ ਡੀ ਲਾਈਟਾਂ ਤਿੰਨ ਸੌ ਸੱਠ ਵਾਟ ਦੀ ਐਲ ਈ ਡੀ ਹੈ ਜੀ, B Max company ਦੀ ਤਿੰਨ ਸੌ ਸੱਠ ਵਾਟ ਦੀ ਐਲ ਈ ਡੀ ਸਿਰਫ ਅਠਾਈ ਸੌ ਰੁਪਏ ਦੇ ਵਿੱਚ।
ਅੱਛਾ ਜੀ, ਸਿਰਫ ਅਠਾਈ ਸੌ ਦੀ।
ਹਾਂ, T P U mat ਹੈ ਜੀ।
ਹੂੰ
ਹਾਂ, T P U mat, ਠੀਕ ਹੈ ਜੀ।
ਹਾਂਜੀ,
ਇਹ ਤੁਹਾਨੂੰ ਸਾਰਾ ਅਸੀਂ ਛੱਬੀ ਸੌ ਰੁਪਏ ਦਾ ਮੈਟ ਦਵਾਂਗੇ।
ਇਹ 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 ਵੀ ਸਾਰੀਆਂ ਗੱਡੀਆਂ ਤੇ ਮਿਲ ਜਾਣਗੇ ਮੈਟ।
ਹਾਂਜੀ, ਇਹ ਬਾਈ ਸੌ ਔਰ ਛੱਬੀ ਸੌ ਦੋ ਤਰ੍ਹਾਂ ਦੇ ਰੇਟ ਹੈ। ਇੱਕ ਥੋੜਾ ਜਿਹਾ ਹਲਕਾ ਬਾਈ ਸੌ ਰੁਪਏ ਹੈ, ਇਹ ਛੱਬੀ ਸੌ ਰੁਪਏ ਹੈ।
ਹੂੰ ਅੱਛਾ, ਛੱਬੀ ਸੌ ਦਾ।
ਉਸ ਤੋਂ ਬਾਅਦ ਇਹਦੇ ਉੱਤੇ ਗਰਾਸ ਲਗਾਇਆ ਜਾਂਦਾ ਜੀ ਐਂ ਕਰਕੇ, ਇਹ ਰਬੜ ਦੀ ਗਰਾਸ ਹੈ ਜੀ।
ਅੱਛਾ,
ਇਹ ਮਰੈਸਟੋ ਕੰਪਨੀ ਦਾ ਮੈਟ ਹੈ ਜੀ, ਸਿਰਫ ਪੈਂਤੀ ਸੌ ਰੁਪਏ ਦੇ ਵਿੱਚ।
ਸਿਰਫ ਪੈਂਤੀ ਸੌ ਦਾ ਹਨਾ।
ਹਾਂਜੀ, ਆਹ ਦੇਖੋ ਜੀ, ਆਹ ਪੰਜ ਪੰਜ ਸੀਟਰ ਗੱਡੀ ਦਾ ਸੱਤ ਡੀ ਮੈਟ ਸਿਰਫ ਦੋ ਹਜ਼ਾਰ ਰੁਪਏ ਦਾ।
ਤੇ ਆ ਆ ਵੀ ਦਿਖਾ ਦੇ ਇੱਧਰ ਪਏ ਨੇ ਜਿਵੇਂ। ਅੱਛਾ,
ਦੋ ਹਜ਼ਾਰ ਰੁਪਏ ਦਾ ਮੈਟ ਹੈ ਜੀ। ਇਹ ਪੂਰਾ ਹੈਵੀ ਮੈਟ ਹੋਊਗਾ ਜੀ, ਹਲਕਾ ਮੈਟ ਨਹੀਂ ਹੋਊਗਾ, ਫੁੱਲ ਹੈਵੀ ਮੈਟ। ਆ ਗਰਾਸ ਮੈਟ ਹੋ ਗਿਆ ਜੀ, ਗਰਾਸ ਮੈਟ ਅੱਠ ਸੌ ਰੁਪਏ, ਹਜ਼ਾਰ ਰੁਪਏ।
ਸਾਰੇ ਮੈਟ ਮਿਲ ਜਾਣੇ ਆ।
ਵੀਹ ਐਮ ਐਮ ਦਾ ਪੂਰਾ ਮੋਟਾ ਮਾਲ ਹਜ਼ਾਰ ਰੁਪਏ ਤੇ ਅੱਠ ਸੌ ਰੁਪਏ। ਦੋ ਤਰ੍ਹਾਂ ਦਾ ਮੈਟ ਹੈ ਜੀ। ਥ੍ਰੀ ਐਮ ਦੇ ਪ੍ਰੋਡਕਟ ਹੈ ਜੀ, ਪੈਂਤੀ ਪਰਸੈਂਟ ਲੈਸ ਹੈ ਜੀ ਐਮ ਆਰ ਪੀ ਨਾਲੋਂ।
ਅੱਛਾ
ਥ੍ਰੀ ਐਮ ਦੇ ਪ੍ਰੋਡਕਟ ਪੈਂਤੀ ਪਰਸੈਂਟ ਲੈਸ ਐਮ ਆਰ ਪੀ ਨਾਲੋਂ, ਟਰਟਲ ਦੇ ਪ੍ਰੋਡਕਟ ਪੈਂਤੀ ਪਰਸੈਂਟ ਲੈਸ ਐਮ ਆਰ ਪੀ ਨਾਲੋਂ।
ਅੱਛਾ,
ਉਸ ਤੋਂ ਬਾਅਦ ਜੀ ਗੋਦਰੇਜ ਦਾ ਪਰਫਿਊਮ ਦੋ ਸੌ ਵੀਹ ਰੁਪਏ ਦਾ, ਡੈਸ਼ਬੋਰਡ ਦੇ ਉੱਤੇ ਰੱਖਣ ਵਾਲਾ ਦੋ ਸੌ ਵੀਹ ਰੁਪਏ ਦਾ।
ਹੂੰ ਅੱਛਾ ਜੀ,
ਆਹ ਦੋ ਸੌ ਰੁਪਏ ਦਾ ਪਰਫਿਊਮ ਹੈ ਜੀ, ਡੋਕ ਦਾ ਦੋ ਸੌ ਰੁਪਏ ਦਾ ਪਰਫਿਊਮ ਹੈ ਜੀ। ਜਿਹੜਾ ਮਰਜ਼ੀ ਕਲਰ, ਜਿਹੜਾ ਮਰਜ਼ੀ ਡਿਜ਼ਾਈਨ ਲੈ ਲਓ। ਆਹ ਓਨਲੀ ਡੋਕ ਦਾ ਸੌ ਰੁਪਏ ਦਾ ਪਰਫਿਊਮ ਜੀ, ਸੌ ਰੁਪਏ ਦੇ ਵਿੱਚ ਜੀ।
ਆਹ ਵੀ ਪਰਫਿਊਮ ਹੀ ਹੈ ਜੀ? ਸਿਰਫ ਸੌ ਦਾ ਜੀ? ਅੱਛਾ।
ਐਰੋਨ ਜੈਲ ਜੀ ਤਿੰਨ ਸੌ ਵੀਹ ਰੁਪਏ ਦੀ, ਐਰੋਨ ਜੈਲ ਤਿੰਨ ਸੌ ਵੀਹ ਰੁਪਏ ਦੀ। ਉਸ ਤੋਂ ਬਾਅਦ ਫਾਰਮੂਲਾ ਦੇ ਪ੍ਰੋਡਕਟ ਸਾਡੇ ਕੋਲ ਤੁਹਾਨੂੰ ਸਾਰੇ ਮਿਲਣਗੇ ਜੀ। ਇਸ ਤਰ੍ਹਾਂ ਹੋਰ ਵੀ ਪ੍ਰੋਡਕਟ ਸਾਡੇ ਕੋਲੇ ਸਾਰੇ ਮਿਲਣਗੇ।
ਆਹ ਕੀ?
ਦੋ ਸੌ ਰੁਪਏ ਦਾ ਪਰਫਿਊਮ ਜੀ ਡੋਕ ਦਾ। ਗੱਡੀ ਦੇ ਪਿੱਛੇ ਲੱਗਣ ਵਾਲੀ ਜੀ ਪਾਰਸਲ ਟਰੇ, ਓਰੀਜਨਲ ਪਾਰਸਲ ਟਰੇਆਂ ਘੱਟੋ ਘੱਟ ਰੇਟ ਦੇ ਵਿੱਚ ਸਾਡੇ ਕੋਲੇ ਤੁਹਾਨੂੰ ਮਿਲਣਗੀਆਂ। ਹਾਂਜੀ ਵੀਰ ਜੀ, ਉਸ ਤੋਂ ਬਾਅਦ ਇਹ ਗੱਡੀਆਂ ਦੇ ਫਰੇਮ ਹੈ ਜੀ ਸਾਡੇ ਕੋਲੇ। ਸਾਰੀ ਗੱਡੀਆਂ ਦੇ ਅਲੱਗ-ਅਲੱਗ ਫਰੇਮ ਹੈ, ਜਿੱਦਾਂ ਹੁੰਡਾਈ ਦਾ, ਮਰੂਤੀ ਦਾ, ਹੁੰਡਾ ਦਾ, ਹਰ ਇੱਕ ਗੱਡੀ ਦੇ, ਰਿਟਜ਼ ਦੇ, ਬਲੀਨੋ ਦੇ, ਬਲੈਰੋ ਦੇ ਫਰੇਮ ਹੈ। ਕੋਈ ਡੇਢ ਸੌ ਦਾ, ਕੋਈ ਦੋ ਸੌ ਦਾ, ਕੋਈ ਢਾਈ ਸੌ ਰੁਪਏ ਦਾ। ਇਹ ਪਲੇਅਰ ਨਾਲੋਂ ਐਕਸਟਰਾ ਚਾਰਜੇਸ ਹੈ ਜੀ। ਪਲੇਅਰ ਪੈਂਤੀ ਸੌ ਦਾ ਵਿਦ ਕੈਮਰਾ ਹੈ। ਉਸ ਤੋਂ ਬਾਅਦ ਤੁਹਾਨੂੰ ਨਾਲ ਫਰੇਮ ਮਿਲਣਗੇ। ਇਹ।
ਅੱਛਾ।
ਇਹ ਫਰੇਮਾਂ ਦਾ ਅਲੱਗ-ਅਲੱਗ ਰੇਟ ਹੈ ਜੀ। ਇਹ ਆ ਐਲ ਈ ਡੀ ਹੈ ਜੀ, ਫਿਰ ਉਹੀ ਐਲ ਈ ਡੀ ਆ ਗਈਆਂ ਜੀ, ਚਾਰ ਸੌ ਤੀਹ ਵਾਟ, ਦੋ ਸੌ ਤੀਹ ਵਾਟ ਪਲੇਅਰ ਆ ਗਏ ਜੀ।
ਲਾਈਟਾਂ ਫੇਰ ਆ ਗਈਆਂ।
ਇਧਰੋਂ ਸੀਟ ਕਵਰ ਆ ਗਏ ਜੀ। ਸਾਡੇ ਕੋਲੇ ਜੈਗੁਆਰ ਕੰਪਨੀ ਦੇ ਸੀਟ ਕਵਰ ਆਉਂਦੇ ਜੀ।
ਆਹ ਦਿਖਾ ਦੇ ਹਨਾ, ਆ ਸੀਟ ਕਵਰ ਦੇਖ ਲਓ ਜੀ, ਜਿੱਦਾਂ ਦਾ ਸੀਟ ਕਵਰ ਨਾਲੇ ਪੂਰੇ ਵਧੀਆ ਹਨਾ ਜੀ, ਪੂਰੇ ਸੌਫਟ ਨੇ ਤੇ ਫਿਟਿੰਗ ਦੇਖੋ ਤੁਸੀਂ ਹਨਾ ਸੀਟ ਕਵਰਾਂ ਦੀ, ਪੂਰੀ ਵਧੀਆ ਫਿਟਿੰਗ ਦੇ ਵਿੱਚ ਮਿਲਣਾ।
ਹਾਂਜੀ, ਇਹਦੀ ਫਿਟਿੰਗ ਦੇਖੋ ਜੀ। ਹਾਂਜੀ ਹਾਂਜੀ ਬਿਲਕੁਲ ਜੀ। ਇਹ ਵੀ ਤੁਹਾਨੂੰ ਅਲੱਗ-ਅਲੱਗ ਘੱਟੋ ਘੱਟ ਰੇਟਾਂ ਦੇ ਉੱਤੇ ਸਾਨੂੰ ਸੀਟ ਕਵਰ ਦਿੱਤੇ ਜਾਣਗੇ। ਬਾਸ ਟਿਊਬ, ਗੱਡੀ ਦੇ ਵਿੱਚ ਲੱਗਣ ਵਾਲੀ ਬਾਸ ਟਿਊਬ ਦਸ ਇੰਚੀ, ਹਾਂਜੀ ਬਿਲਕੁਲ, ਅੱਠ ਇੰਚੀ, ਦਸ ਇੰਚੀ, ਬਾਰਾਂ ਇੰਚੀ, ਤਿੰਨ ਤਰ੍ਹਾਂ ਦੀ ਬਾਸ ਟਿਊਬ ਹੈ ਜੀ।
ਇਹ ਤਾਂ ਖਾਸੇ ਮਹਿੰਗੇ ਦਿੰਦੇ, ਇਹ ਤਾਂ ਬਹੁਤ ਮਹਿੰਗੇ ਆਉਂਦੇ ਮੈਨੂੰ ਲੱਗਦਾ ਹਨਾ।
ਅੱਠ ਇੰਚੀ ਬਾਸ ਟਿਊਬ ਤੁਹਾਨੂੰ ਤਿੰਨ ਹਜ਼ਾਰ ਰੁਪਏ ਦੇ ਵਿੱਚ ਅਸੀਂ ਦਵਾਂਗੇ ਜੀ।
ਅੱਛਾ ਜੀ।
ਦਸ ਇੰਚੀ ਬਾਸ ਟਿਊਬ ਤੁਹਾਨੂੰ ਅਸੀਂ ਚਾਰ ਹਜ਼ਾਰ ਰੁਪਏ ਦੀ ਦਵਾਂਗੇ ਔਰ ਬਾਰਾਂ ਇੰਚੀ ਬਾਸ ਟਿਊਬ ਤੁਹਾਨੂੰ ਅਸੀਂ ਪੰਤਾਲੀ ਸੌ ਰੁਪਏ ਦੀ ਦਵਾਂਗੇ ਜੀ। ਪੀਪੀਯੂ ਮੈਟ ਹੈ ਜੀ, ਸਾਰੇ ਗੱਡੀਆਂ ਦੇ, ਸਾਰੇ ਤਰ੍ਹਾਂ ਦੇ, ਐਮਜੀ ਕੰਪਨੀ ਦੇ, ਠੀਕ ਹੈ, ਮਰੈਸਟੋ ਦੇ ਜਾਂ ਹੋਰ ਸਾਡੇ ਕੋਲ ਕਈ ਕੰਪਨੀਆਂ ਦੇ ਇਹਦੇ ਵਿੱਚ ਮੈਟ ਮਿਲਦੇ ਆ। ਕਾਰਟੀਅਰ ਦਾ ਮਿਲ ਜੂਗਾ, ਐਮਜੀਟੀ ਦਾ ਮਿਲ ਜੂਗਾ, ਹਰ ਇੱਕ ਕੰਪਨੀ ਦਾ ਸਾਡੇ ਕੋਲੇ ਮੈਟ ਮਿਲੂਗਾ।
ਆਹ ਵੀ ਦਿਖਾ ਦੇ ਹਨਾ, ਜਿਵੇਂ ਇੱਧਰ ਪਏ ਨੇਗੇ, ਆਹ ਮੈਟ ਚੈੱਕ ਕਰ ਲਓ, ਆਹ ਪਏ ਨੇ, ਉੱਧਰ ਪਏ ਨੇਗੇ, ਜਿਹੜੇ ਟੋਟਲ ਸਾਰਾ ਸਮਾਨ ਹੀ ਮਿਲ ਜਾਣੇ ਹਰੇਕ ਗੱਡੀ ਦਾ, ਛੋਟੀ ਹੋਵੇ ਵੱਡੀ ਹੋਵੇ।
ਹਾਂਜੀ ਹਾਂਜੀ। ਔਰ ਹਾਂ, ਹਰ ਇੱਕ ਮਾਲ ਕੁਆਂਟੀਟੀ ਚ ਮਿਲੂਗਾ ਜੀ। ਸਾਡੇ ਕੋਲੇ ਤੁਹਾਨੂੰ ਕਰੇਟਾ ਦੀ, ਵੈਨਿਊ ਦੀ ਹਰ ਇੱਕ ਚੀਜ਼ ਮਿਲੂ, ਜਿਸ ਤਰ੍ਹਾਂ ਰੂਫ ਰੇਲ, ਛੱਤ ਤੇ ਲੱਗਣ ਵਾਲੇ ਡੰਡੇ ਜਿਹਨੂੰ ਕਹਿੰਦੇ ਆ ਆਪਾਂ, ਕਰੂਜ਼ ਕੰਟਰੋਲ, ਸਟੀਅਰਿੰਗ ਕੰਟਰੋਲ ਔਰ ਰਿਫਲੈਕਟਰ, ਪਲੇਅਰ ਓਰੀਜਨਲ ਜਿੱਦਾਂ ਬਲੋ ਪੰਕ ਦਾ ਆਂਦਾ, ਦੋ ਬੱਤੀ, ਚਾਰ ਚੌਂਟ, ਘੱਟੋ ਘੱਟ ਰੇਟਾਂ ਤੇ ਫੋਗ ਲੈਂਪ, ਆਲ ਅਸੈਸਰੀ, ਲੋਅਰ ਤੋਂ ਟੌਪ ਕਰਨ ਵਾਲੀ ਜਿੰਨੀ ਅਸੈਸਰੀ ਹੁੰਦੀ ਹੈ, ਪੁਸ਼ ਬਟਨ ਨੂੰ ਛੱਡ ਕੇ ਸਾਰੀ ਸਾਡੇ ਕੋਲੇ ਮੌਜੂਦਾ ਤੁਹਾਨੂੰ ਮਿਲੂਗੀ।
ਤੇ ਬਾਈ ਜੀ ਸਟਾਕ ਵਾਧੂ ਉਹਨਾਂ ਕੋਲੇ, ਸਭ ਤੋਂ ਵੱਡੀ ਹੋਲਸੇਲ ਦੀ ਦੁਕਾਨ ਹੈ ਬਠਿੰਡੇ ਦੇ ਵਿੱਚ, ਜਿੱਥੇ ਆਪਾਂ ਤੁਹਾਨੂੰ ਲੈ ਕੇ ਖੜੇ ਆ, ਜਿੱਥੇ ਸਾਰੀ ਅਸੈਸਰੀ ਬਾਜ਼ਾਰ ਨਾਲੋਂ ਬਹੁਤ ਘੱਟ ਰੇਟਾਂ ਤੇ। ਟਰਾਈ ਕਰਕੇ ਬੇਸ਼ੱਕ ਦੀ ਤੁਹਾਡਾ ਜਿੱਥੇ ਜੀ ਕਰਦਾ ਨਾ ਟਰਾਈ ਕਰਕੇ ਆਇਓ, ਭਲਾ ਦੀ ਦਿੱਲੀ ਜਾਇਓ ਤੁਸੀਂ ਹਨਾ, ਉਦੋਂ ਵੀ ਘੱਟ ਰੇਟਾਂ ਤੇ ਤੁਹਾਨੂੰ ਮਿਲ ਜਾਣਾ।
ਹਾਂਜੀ
ਤੇ ਭਾਈ ਜੀ ਲੋਕੇਸ਼ਨ ਕੀ ਹੈ ਆਪਣੀ ਇੱਥੋਂ ਦੀ?
ਵੀਰ ਜੀ, ਆਪਣੀ ਲੋਕੇਸ਼ਨ ਹੈ ਦਿੱਲੀ ਹਾਟ ਕੋਲੇ ਵੰਦਨਾ ਹਸਪੀਟਲ ਹੈ। ਵੰਦਨਾ ਹਸਪੀਟਲ ਦੇ ਸਾਹਮਣੇ ਆਪੋਜ਼ਿਟ ਸਾਈਡ ਤੇ ਗਲੀ ਨੰਬਰ ਛੇ ਏ, ਗਣੇਸ਼ਾ ਬਸਤੀ, ਜਿਹਦੇ ਵਿੱਚ ਕੀ ਮੋਨਿਕਾ ਲੈਬ ਦਿੱਲੀ ਬੱਚਿਆਂ ਦਾ ਹਸਪੀਟਲ ਬਣਿਆ ਹੋਇਆ, ਉਸ ਗਲੀ ਦੇ ਅੰਦਰ ਸਾਡੀ ਇਹ ਦੁਕਾਨ ਹੈ ਵਨੀਤ ਕਾਰ ਅਸੈਸਰੀ। ਇੱਥੇ ਤੁਹਾਨੂੰ ਘੱਟੋ ਘੱਟ ਰੇਟਾਂ ਤੇ ਹਰ ਇੱਕ ਤਰ੍ਹਾਂ ਦਾ ਸਮਾਨ ਪ੍ਰੋਵਾਈਡ ਕੀਤਾ ਜਾਏਗਾ। ਸਾਰਾ ਸਮਾਨ ਜੈਨੂਇਨ ਹੋਊਗਾ, ਫਿਟਿੰਗ ਚਾਰਜੇਸ ਐਕਸਟਰਾ ਹੋਣਗੇ।
ਬੰਦਾ ਵੀ ਦੇ ਦੋਗੇ ਫਿਟਿੰਗ ਵਾਸਤੇ ਜੇ ਕੋਈ?
ਬਿਲਕੁਲ ਜੀ, ਬੰਦਾ ਦਵਾਂਗੇ ਜੀ, ਫਿਟਿੰਗ ਦੇ ਮੋਬਾਈਲ ਨੰਬਰ ਦਵਾਂਗੇ, ਬੰਦਾ ਇੱਥੇ ਪ੍ਰੋਵਾਈਡ ਕਰਾਂਗੇ। ਉਹ ਤੋਂ ਕਰਵਾਉਣਾ ਉਹ ਤੋਂ ਕਰਵਾਓ, ਬਾਹਰੋਂ ਕਰਵਾਉਣਾ ਬਾਹਰੋਂ ਕਰਵਾਓ, ਉਹ ਤੁਹਾਡੀ ਮਰਜ਼ੀ ਹੈ।
ਜਿੱਥੋਂ ਤੁਹਾਡਾ ਜੀ ਕਰਦਾ ਉੱਥੋਂ ਕਰਵਾ ਸਕਦੇ ਹੋ। ਜੇ ਇਕੱਲਾ ਸਮਾਨ ਲੈ ਕੇ ਆਉਣਾ, ਸਮਾਨ ਵੀ ਤੁਸੀਂ ਇੱਥੋਂ ਲੈ ਰਹੇ, ਤੁਹਾਨੂੰ ਬੰਦਾ ਵੀ ਦੇ ਦੇਣਗੇ। ਤੁਸੀਂ ਭਲਾ ਘਰੇ ਲਿਆ ਕੇ ਫਿੱਟ ਕਰਵਾ ਲਓ, ਜਿੱਥੇ ਤੁਹਾਡਾ ਜੀ ਕਰਦਾ ਉੱਥੇ ਫਿਟਿੰਗ ਕਰਵਾ ਸਕਦੇ ਹੋ। ਤੇ ਲੋਕੇਸ਼ਨ ਭਾਜੀ ਨੇ ਦੱਸ ਦਿੱਤੀ ਹੈ ਤੇ ਨੰਬਰ ਆਪਾਂ ਥੱਲੇ ਲਿਖ ਦਿਆਂਗੇ। ਵੀਡੀਓ ਆਪਣੀ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਪੇਜ ਨੂੰ ਫੋਲੋ ਕਰਿਓ। ਧੰਨਵਾਦ।